ਛੋਟੀ ਗੱਡੀ ਦੀ ਬ੍ਰੇਕ ਲੱਗੀ ਹੈ ਕਿਤੇ ਵੇਖੋ ਆ ਗਈ ਵਜੀ ਇਹਨੇ ਲਹਾ ਵਿੱਚ ਠੋਕਦੀ ਜਨੇ ਵਾਂਗੂ ਆ ਵੇਖੋ ਇੱਥੋਂ ਆ ਗਏ ਨੇ ਬ੍ਰੇਕ ਮਾਰੀ ਦੇ ਵਿੱਚ ਠੋਕਦੀ ਗੱਡੀ ਦੀ ਤੇ ਬ੍ਰੇਕ ਹੀ ਇੱਕ ਨਹੀਂ ਵਜੀ ਹੈਗੀ ਆ ਵੇਖੋ ਕਿਤੇ ਵਜੀ ਬ੍ਰੇਕ ਆ ਜਾ ਹੋ ਹੀ ਗਿਆ ਵਾ ਪਰ ਪਰ ਗਲਤੀ ਨਹੀਂ ਨਾ ਅਗਲੇ ਮੰਨਦੇ ਨੁਕਸਾਨ ਹੋਣ ਤੋਂ ਬਾਵਜੂਦ ਹੀ ਪਾਜੀ ਅਹੀਂ ਬਟਾਲੇ ਤੋਂ ਧਾਰੀਵਾਲ ਨੂੰ ਜਾ ਰਹੇ ਸੀ ਤੇ ਅਹੀਂ ਆਪਣੇ ਗੱਡੀ ਸ로우 ਨਾਰਮਲ ਸਪੀਡ ਦੇ ਵਿੱਚ ਜਾ ਰਹੇ ਤੇ ਪਿੱਛੋਂ ਟਰਾਲਾ ਆ ਕੇ ਤੇ ਪੂਰੀ ਸਪੀਡ ਦੇ ਵਿੱਚ ਵੱਜ ਜਾਵਾ ਤੇ ਅਹੀਂ 15-20 ਕਿਲੋ ਆਪਣਾ ਪੋਟਾ ਅੱਗੇ ਗੱਡੀ ਰੇੜ੍ਹਦੀ ਗਈ ਗੱਡੀ ਆਡੀ ਪਲਟ ਗਈ ਆ ਤੇ ਸਾਨੂੰ ਲੋਕਾਂ ਨੇ ਅੰਗ ਨੂੰ ਤੋਂ ਬਾਹਰ ਕੱਢਿਆ ਹੈਗਾ ਵਾ ਤੇ ਬੱਚਿਆਂ ਦਾ ਲੱਗਦੀਆਂ ਬੱਚੇ ਕੁਝ ਛੋਟੇ ਆ ਵਿੱਚ ਤੇ ਵੱਡਿਆਂ ਨੂੰ ਉਹ ਚੁਲੇ ਚਾਲੇ ਤੇ ਲੱਗ ਗਈ ਦੀ 60 ਬੱਚਿਆਂ ਨੂੰ ਹਸਪਤਾਲ ਲੈ ਕੇ ਗਏ ਆ ਹੁਣ ਅੱਗੇ ਉੱਥੇ ਜਾ ਕੇ ਵੇਖਦੇ ਕੀ ਹੋਇਆ ਹੈ ਲੈ ਇੱਥੋਂ ਆ ਰਹੀ ਆ ਅਸੀਂ ਅਸੀਂ ਵੀ ਜਾ ਰਹੇ ਅਸੀਂ ਬਟਾੜੇ ਤੋਂ ਧਾਰੀਵਾਲ ਜਾ ਰਹੇ ਠੀਕ ਹੈ ਜੀ ਤੇ ਟਰੱਕ ਦੀ ਬੈਕ ਸੇ ਕਿਧੋਂ ਦੀ ਟਰੱਕ ਤੋਂ ਆਹੀ ਟਰੱਕ ਆਡੇ ਪਿੱਛੇ ਆਨ ਕੇ ਵੱਜਾ ਸਾਡੀ ਗੱਡੀ ਤੇ ਸਾਡਾ ਗੱਡੀਆਂ ਦੀ ਪਲਟਦੀ ਰੇੜ੍ਹ ਦੀ ਅੱਗੇ ਗਈ ਆ ਠੀਕ ਹੈ ਜੀ 20 34 ਅੱਗੇ ਰੇੜ੍ਹ ਦੀ ਆਈ ਗੱਡੀ ਚ ਕਿੰਨੇ ਕਿਨੇ ਜਾਨੇ ਸੀ ਗੱਡੀ ਚ ਮੈਂ ਤੇ ਮੇਰਾ ਬ੍ਰਦਰ ਸੰਧੂ ਸਾਹਿਬ ਹੀ ਨਾਲ ਸਾਰੀ ਤੇ ਇੱਕ ਕੁੜੀਆ ਮੇਰੀ ਤੇ ਦੋ ਕੁੜੀਆਂ ਆਉਂਦੀਆਂ ਤੇ ਨਾਲ ਮੇਰੀ ਘਰ ਦੀ ਸੀ ਠੀਕ ਹੈ ਜੀ ਬਾਕੀ ਨੇ ਬਚਾਈ ਸਾਰਿਆਂ ਦਾ ਬਾਕੀ ਸਾਰਿਆਂ ਨੂੰ ਸੱਟਾਂ ਲੱਗੀਆਂ ਹੀ ਆਆਂ ਵਾ ਹਸਪਤਲ ਗਏ ਆਗੇ ਸਾਰੇ ਠੀਕ ਹੈ ਜੀ ਟ੍ਰੱਕ ਡਰਾਈਵਰ ਉਹਦੇ ਵੀ ਸੱਟ ਟ੍ਰੱਕ ਡਰਾਈਵਰ ਇੱਥੇ ਮੌਜੂਦਾ ਹੀ ਹੈ ਮੇਰੇ ਵੀ ਸੱਟ ਲੱਗੀ ਹੈ ਨਾ ਬਾਕੀ ਮੇਰੀ ਬਾਹ ਨਹੀਂ ਐਕਸਟਰਾ ਜਾ ਕਰਵਾਣਾ ਹੁਣ ਬਲੀਡਿੰਗ ਹੋ ਰਹੀ ਚਰਬੀ ਜੀ ਬਾਹਰ ਆ ਗਈ ਮੇਰੀ ਬਾਹ ਦੀ ਠੀਕ ਹੈ ਤਾਂ ਮਦਾਨਾ ਜਗਿੰਦਰਪਾਲ ਵੀਰ ਐਕਸੀਡੈਂਟ ਕਿਦਾਂ ਹੋਇਆ ਵਲਾ ਐਕਸੀਡੈਂਟ ਮੇਰਾ ਬ੍ਰਦਰ ਗੱਡੀ ਚਲਾਉਣ ਰਿਹਾ ਸੀ ਤੇ ਇਹਨੇ ਪਿੱਛੋਂ ਲਾ ਕੇ ਟਰੱਕ ਵਾਲੇ ਮਾਰੀ ਵੇਖੋ ਕਿਤੇ ਬ੍ਰੇਕ ਵੱਜੀ ਗੱਡੀ ਸਟੇ ਵੀ ਆ ਪਿੱਛੇ ਥੱਲੇ ਮਾਰੋ ਤਾਂ ਅਕਵਾਲੇ ਨੇ ਮਾਰੀ ਵੇਖੋ ਬ੍ਰੇਕਾਂ ਤੇ ਜੇ ਕਰਾਸ ਨਿੱਕੀ ਗੱਡੀ ਦੇ ਬ੍ਰੇਕ ਨਹੀਂ ਅੱਗੇ ਮਾਰੀ ਆਂ ਦੀ ਕਈ ਜਾਂਦੇ ਬ੍ਰੇਕ ਮਾਰੀ ਬ੍ਰੇਕ ਮਾਰੀ ਉਹਨੇ ਓਵਰ ਲੋਡ ਹੋਈਏ ਨੇ ਚਲਾ ਕੇ ਠੋਕ ਪੀਏ ਆ ਇਹ ਸਾਰਿਆਂ ਦੇ ਹਾਂ ਜਿੰਨੇ ਉਸੇ ਪਬਲਿਕ ਹੈ ਸਾਰਿਆਂ ਨੇ ਵੇਖੋ ਤੇ ਬਚਾ ਹੀ ਸਾਇ ਪ੍ਰਵਾਸੀ ਬਚਾ ਨਹੀਂ ਆਗਾ ਬੱਚੇ ਸੇਲੋਸ ਮਿੱਡਲ ਖੜੇ ਆ ਕਿੰਨੇ ਚੀਜ਼ ਭਾਜੀ ਗੱਡੀ ਵਿੱਚ ਗੱਡੀ ਤੇ ਦੋ ਬੱਚੇ ਹੀ ਇੱਕੋ ਦੀ ਵਾਈਫ ਨੇ ਕੋ ਆਪੇ ਨਹੀਂ ਨਹੀਂ ਦੋ ਆ ਦੋ ਪਰਿਵਾਰ ਇਹ ਹੁਣ ਹਸਪੀਟਲ ਹੈਗੇ ਹਸਪੀਟਲ ਖੜਿਆ ਹੁਣ ਕੋਈ ਜਾਣੀ ਨੁਕਸਾਨ ਹੋਇਆ ਸਰ ਹੋਇਆ ਗਿਆ ਨਹੀਂਥੇ ਪਤਾ ਲੱਗਣਾ ਵਾ ਨਾ ਪ੍ਰਾਈਵੇਟ ਮੇਰੇ ਖਲ ਭੇਜ ਰਹੇ ਪਤਾ ਨਹੀਂ ਉਹਨੂੰ ਜਾ ਕੇ ਵੇਖਣਾ ਹੀ ਤਾਂ ਹੋਣਾ ਹੈ ਤੁਸੋਂ ਕਰੋ ਮਾਤਾ ਵੱਡਾ ਬ੍ਰਦਰ ਆ ਠੀਕ ਹੈ ਸਰ ਹਾਂਜੀ ਆ ਗੱਡੀ ਦੇ ਨੇ ਵਿੱਚ ਲਿਆ ਕੇ ਮਾਰੇ ਕੋਈ ਕਿਤਾਬੇਕਾ ਟਰੱਕ ਦੇ ਵਜੇ ਗੱਡੀ ਦੇ ਇੱਕੋ ਨਹੀਂ ਬ੍ਰੇਕ ਲੱਗੀ ਦੀ ਕਿਤੇ ਗੱਡੀ ਤੇ ਸਾਰੀ ਡੈਮੇਜ ਹੋ ਗਈ ਸੀ ਜਿੱਦੋਂ ਉਹ ਹੁੰਦਾ ਕਾਰ ਨੂੰ ਕੋਈ ਅੱਗੇ ਜਾ ਰਿਹਾ ਸੀ ਉਹਨਾਂ ਨੇ ਉਹਨੂੰ ਬਚਾਉਣ ਦੀ ਖਾਤਰ ਬ੍ਰੇਕ ਮਾਰੀ ਬ੍ਰੇਕ ਮਾਰਦੇ ਕੰਨ ਟਿਸ਼ੂਰ ਦੀ ਆ ਰਹੀ ਸੀ ਗੱਡੀ ਉਹ ਜੰਨਾ ਗੱਡੀ ਪਲਟ ਗਈ ਪਲਟ ਨਾਲ ਜੇ ਪਰਿਵਾਰ ਦੇ ਜੀ ਸੀ ਜਫਰਾਲ ਤੇ ਧਾਰੀ ਵਾਲਦੇ ਰਹਿਣ ਵਾਲੇ ਤੇ ਫੈਲਦੀ ਹੀ ਇਹ ਦੀ ਰਿਸਟਰ ਕਰਨ ਨੂੰ ਆ ਰਹੀ ਤੇ ਜੰਮੀ ਵਿਚਾਇਆ ਇਸ ਕਰਕੇ ਸਰਕਾਰੀ ਹਸਪਤਾਲ ਨੂੰ ਲਿਜਾਇਆ ਸਰ ਦੇਖ ਸਿੰਘਾ ਅੰਦਰ ਮੋਹਨ ਸਿੰਘ ਦਾ ਟਰੱਕ ਤੇ ਉਹਦਾ ਨਾਮ ਹੋ ਗਿਆ ਤੇ ਕਾਰ ਵਾਲੇ ਦਾ ਕੋਈ ਜਿੰਦਰਪਾਲ ਜਿੰਦਰਪਾਲ ਸਿੰਘ 53 ਪਾ ਠੀਕ ਹੈ। ਓਕੇ ਸਤਿ ਧੰਵਾਦ। ਇਹ ਸਾਡੇ ਕੋਲ ਜੀ 108 ਤੇ ਆਏ ਸੀ ਐਂਬੂਲੈਂਸ ਲੈ ਕੇ ਆਏ ਸੀ ਸਾਡੇ ਕੋਲ ਤਿੰਨ ਪੇਸ਼ੈਂਟਸ ਜਿਹਦੇ ਵਿੱਚ ਇੱਕ ਫੀਮੇਲ ਪੇਸ਼ੈਂਟ ਸੀ ਤੇ ਦੋ ਮੱਛੀਆਂ ਸੀ ਤੇ ਜਿਹੜੀ ਬੱਚੀ ਅਨਾਮਿਕਾ ਕੋ ਅਨਾਮਿਕਾ ਉਹਦੇ ਜਿੱਦਾਂ ਉਹਦੇ ਸਿੰਪਟਮ ਵਗੈਰਾ ਲੱਗ ਰਹੇ ਸੀ ਸਾਈਨ ਐਂਡ ਸਿੰਪਟਮ ਉਹ ਤੋਂ ਉਹਦੇ ਸਿਰ ਸੱਟ ਆਈ ਸੀ ਤੇ ਉਹ ਥੋੜੀ ਫਿਸ਼ਟਰੀ ਸੀ ਉਹਦੇ ਬਲੀਡੀ ਵੀ ਨੱਕ ਤੋਂ ਹੋ ਰਹੀ ਸੀ ਉਹਨੂੰ ਜਿਹੜੀ ਫਰਸਟ ایڈ ਦਿੱਤੀ ਗਈ ਉਹ ਸੀਰੀਸ ਟੈਲ ਲਈ ਮਨੇ ਕਿਹਾ ਗਿਆ ਤੇ ਬਾਕੀ ਜਿਹੜੇ ਦੂਸਰੇ ਦੇ ਇਸ਼ੇ ਨੇ ਉਹਨਾਂ ਨੂੰ ਫਰਸਟ ایڈ ਦਿੱਤੀ ਗਈ ਇਹ ਪਹਿਲਾ ਨਹੀਂ ਖਤਰੇ ਬਾਰੇ ਗੱਲ ਸੀ ਆ ਯੋ ਤਾਂ ਸੀਟੀ ਦੀ ਰਿਪੋਰਟ ਨਹੀਂ ਆਉਦੀ ਵੀ ਕੋਈ ਅਨਾਮੀਗਾ ਪੇਸ਼ੋਰ ਦੀ ਉਦੋਂ ਤੱਕ ਨਹੀਂ ਜਾਣ ਸਕਦਾ ਜੀ ਆਪਣਾ ਨਰਮਾ ਸਿੰਘ ਕੀ ਕਾਰਨ ਹੈ ਅੱਜ ਐਕਸੀਡੈਂਟ ਦਾ ਕੀ ਕਾਰਨ ਕੋਣ ਹੈ ਮੇਰੇ ਅੱਗੇ ਉਪਰੇ ਏਗ ਮਾਰਤੀ ਤੇ ਪਿੱਛੋਂ ਗੱਡੀ ਲੱਗੀ ਨਾਲ ਕਿਹੜੀ ਕਿਹੜੀ ਚਲਾ ਰਹੇ ਸੀ ਟਿਪਰ ਚਲਾ ਰਹੇ ਸੀ ਕਿੱਥੋਂ ਆਉਂਦੇ ਹਾਂਜੀ ਅੰਬਰਸਰ ਤੋਂ ਆ ਰਹੇ ਹਾਂਲੀ ਗੱਲ ਹੈ ਐਕਸੀਡੈਂਟ ਦਾ ਕਾਰਨ ਕਿ ਅੱਗੇ ਕਾਰ ਦੀ ਬ੍ਰੇਕ ਵੱਜੀ ਆ ਤੇ ਪਿੱਛੋਂ ਗੱਡੀ ਭਾਈ ਕੁਛੋ ਤੇ ਅੰਮਰਪੁਰ ਮਾਲ ਲਾ ਕੇ ਆਂਦੇ ਆ ਕਿੱਥੋਂ ਆ ਰਹੇ ਅੰਮਰਪੁਰ ਮਾਲ ਲਾ ਕੇ ਆਉਂਦੇ ਕੜਾਈ ਚੜਤੋਂ ਕੀ ਕੀ ਲਾ ਗਿਆ ਵਾ 25 ਦੀ ਸਲਿੱਪ ਵੀ ਹੋਈ ਹੈ ਹਾਂਜੀ ਉਹ ਦੇਖੋ ਯਾਰੇ ਆਇਆ ਪਠਾਨਕੋਟ ਖਾਲੇ 25 ਹੈਗੀ ਮਾਲ ਦੀ ਹਾਂਜੀ ਹਾਂਜੀ ਪਹੁੰਚ ਲੈਂਦੀ ਹੈ ਨਾ ਹਾਂਜੀ ਹਾਂਜੀ ਨੰਬਰ ਹੈ ਘੱਟ ਰੱਖਦਾ ਹਾਂ ਹਾਂਜੀ ਹਾਂਜੀ ਪਰ ਕਿਤੇ ਪਲੇਟ ਉਹ ਪਲੇਟ ਉਹ ਵੀ ਨਹੀਂ ਨਾ ਟੁੱਟਾ ਵੇਖ ਲੋ ਪਾਏ ਉਹ ਪਿੱਛੇ ਪਲੇਟ ਲੱਗੀ ਆ ਠੀਕ ਹੈ